ਵਜੇ ਤਾਂ ਹਿਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ 사ਸ਼ੀਕਾਲ ਜੀ ਸਾਰਿਆਂ ਨੂੰ ਮੈਂ ਰੁਪਿੰਦਰ ਹਾਂਡਾ ਅਮ ਐਡਮਿੰਟਨ ਦੇ ਸ਼ੋਅ ਦੀਆਂ ਜੋ ਵੀ ਤਰੀਕ ਨੂੰ ਸੀਗਾ ਸ਼ੋਅ ਉਹਦੀਆਂ ਬਹੁਤ ਸਾਰੀਆਂ ਕਲਿੱਪਸ ਬਹੁਤ ਸਾਰੇ ਛੋਟੀਆਂ-ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ ਟਿਕਟੋਕ ਤੇ ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ ਔਰ ਬਹੁਤ ਸਾਰੀਆਂ ਅਸਲੀ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ ਕਲੈਰਿਟੀ ਨਹੀਂ ਸੀਗੀ ਅ ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ ਬਹੁਤ ਬਹੁਤ ਉਹਨਾਂ ਸਾਰਿਆਂ ਦਾ ਥੈਂਕ ਯੂ ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ ਮੇਰੀਆਂ ਭੈਣਾਂ ਸਪੈਸ਼ਲੀ ਮੈਂ ਉਹਨਾਂ ਦਾ ਉਹਨਾਂ ਦਾ ਥੈਂਕਸ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹਿੰਮਤ ਬਹੁਤ ਕਰੇਜ ਕਰਕੇ ਸੱਚ ਨੂੰ ਸਾਹਮਣੇ ਲਿਆਂਦਾ মিডিਆ ਦੇ ਵਿੱਚ ਆ ਕੇ ਬਹੁਤ ਹਿੰਮਤ ਚਾਹੀਦੀ ਹੈ মিডিਆ ਦੇ ਵਿੱਚ ਆਉਣ ਲਈ ਵੀ ਸੋਨਾਂ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ ਉਹਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ ਡੋਰਸ ਬੰਦ ਕਰਵਾ ਦਿੱਤੇ ਗਏ ਸੀ ਮੇਰਾ ਫੋਨ ਖੋਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ ਫੋਨ ਵਾਪਸ ਲੈਣ ਲਈ ਬਹੁਤ ਜੱਦੋਜਹਿਦ ਕਰ ਰਹੀ ਹਾਂ ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਹਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ ਔਰ ਹਾਲਾਂਕਿ ਉਹ 200 200 ਭੈਣਾ ਰਹਿ ਗਈਆਂ ਹੋਣੀਆਂ ਨੇ ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀ ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ ਮੈਨੂੰ ਹਿਮਿਲੇਟ ਕੀਤਾ ਗਿਆ ਸਟੇਜ ਦੇ ਉੱਤੇ ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹਿਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ ਜਿਹਨੂੰ ਮੈਂ ਬਹੁਤ ਪੇਸ਼ੀਐਂਸ ਦੇ ਨਾਲ ਫੇਸ ਵੀ ਕੀਤਾ ਸਾਹਮਣਾ ਕੀਤਾ ਉਹਨਾਂ ਦਾ ਸਾਰੀ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ ਮੈਨੂੰ ਇਹ ਲੱਗਿਆ ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਸਕਾਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ मेरा सच्ची दिल होर भर आया क्योंकि मैं ये फील हो मैं समझ सी मैं कली हाँ पर मैं कली नहीं सी मैं मैं जो तो भी उस आ, उस ਮਮੈਂ ਨੂੰ ਯਾਦ ਕਰਦੀ ਆ ਮੇਰੀ ਅੱਖਾਂ ਪਾਰ ਆਉਂਦੀਆਂ ਨੇ ਕਿਉਂਕਿ ਕੋਈ ਵੀ ਆਰਟਿਸਟ ਜਿ ਸਰਵ ਨਹੀਂ ਕਰਦਾ ਪਰ ਮੈਂ ਜਿੰਨਾ ਵੀ ਮੇਰੀ ਪਰਵਿਸ਼ਾ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਜਾਂ ਮੈਂ ਜੋ ਮੇਰੇ ਅम्मे ਜਿਸ ਰਾਤੇ ਤੁਰੀਆਂ ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਆ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ ਜੋ ਮੈਂ ਬਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਹਿੰਮਤ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਮੈਂ ਜਿੰਨਾ ਜਿੰਨਾ ਵੀ ਕਹਾ ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਔਰ ਮੇਰੀਆਂ ਐਡਮਿੰਟਨ ਦੀਆਂ ਭੈਣਾਂ ਦੇ ਲਈ ਬਹੁਤ ਜਲਦੀ ਮੈਂ ਸਰਪ੍ਰਾਈਜ਼ ਲੈ ਕੇ ਆਉਂਗੀ ਕਿਉਂਕਿ ਜੇ ਉਥੋਂ ਮੇਰੀ ਕੋਸ਼ਿਸ਼ ਰਹੀ ਕਿ ਮੈਂ ਉਹਨਾਂ ਨੂੰ ਹਤਾਸ਼ ਨਾ ਭੇਜਾਂ ਮੈਂ ਪੂਰਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕੀਤੀ ਡੇਢ ਘੰਟਾ ਗਾ ਕੇ ਪਰ ਜੇ ਮੈਂ ਹੋਰ ਖੁਸ਼ ਕਰ ਸਕਦੀ ਹਾਂ ਉਹਨਾਂ ਨੂੰ ਤਾਂ ਮੈਂ ਜ਼ਰੂਰ ਕਰਾਂਗੀ ਔਰ ਬਹੁਤ ਜਲਦੀ ਉਹਨਾਂ ਲਈ ਹੋਰ ਸ਼ੋਅ ਲੈ ਕੇ ਆਉਂਗੀ ਥੈਂਕ ਯੂ ਸੋ ਮੱਚ ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਸੇ ਤਰ੍ਹਾਂ ਮੈਂ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ ਸੱਚ ਦਾ ਸਾਥ ਦਿਓ ਕਰੋ ਸਾਰੀ ਮੀਡੀਆ ਦਾ ਵੀ ਸਭ ਪੈਣਾ ਦਾ ਸਾਰੇ ਐਡਮਿੰਟਨ ਦਾ ਸਾਰੇ ਪੰਜਾਬੀਆਂ ਦਾ ਜਿੱਥੇ-ਜਿੱਥੇ ਪੰਜਾਬੀ ਵਸਦੇ ਔਰ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਮੈਸੇजेस ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਥੈਂਕ ਯੂ ਸੋ ਮਚ ਥੈਂਕ ਯੂ ਸਾਸ਼ੀ ਗਾਲ ਜੀ ਸਾਰਿਆਂ ਨੂੰ ਮੈਂ ਰਪਿੰਦਰ ਹਾਂਡਾ ਅਮ ਐਡਮਿੰਟਨ ਦੇ ਸ਼ੋ ਦੀਆਂ ਜੋ 23 ਨੂੰ ਸੀਗਾ ਸ਼ੋ ਉਹਦੀਆਂ ਬਹੁਤ ਸਾਰੀਆਂ ਕਲਿੱਪਸ ਬਹੁਤ ਸਾਰੇ ਛੋਟੀਆਂ-ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ ਟਿਕਟੌਕ ਤੇ ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ ਔਰ ਬਹੁਤ ساری ਅਸਲੀ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ ਕਲੈਰਿਟੀ ਨਹੀਂ ਸੀਗੀ ਅ ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ ਬਹੁਤ ਬਹੁਤ ਉਹਨਾਂ ਸਾਰਿਆਂ ਦਾ ਥੈਂਕ ਯੂ ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ ਮੇਰੀਆਂ ਭੈਣਾਂ ਸਪੈਸ਼ਲੀ ਮੈਂ ਉਹਨਾਂ ਦਾ ਉਹਨਾਂ ਦਾ ਥੈਂਕਸ ਕਰਦੀ ਹਾਂ ਜਿਨ੍ਹਾਂ ਨੇ ਆ ਬਹੁਤ ਹਿੰਮਤ ਬਹੁਤ ਕਰੇਜ ਕਰਕੇ ਆ ਸੱਚ ਨੂੰ ਸਾਹਮਣੇ ਲਿਆਂਦਾ মিডিਆ ਦੇ ਵਿੱਚ ਆ ਕੇ ਬਹੁਤ ਹਿੰਮਤ ਚਾਹੀਦੀ ਹੈ মিডিਆ ਦੇ ਵਿੱਚ ਆਉਣ ਲਈ ਵੀ ਸੋਹਣਾ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ ਉਹਨਾਂ ਦਾ ਬਹੁਤ-ਬਹੁਤ ਦਿਲੋਂ ਧੰਨਵਾਦ ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ ਡੋਰਸ ਬੰਦ ਕਰਵਾ ਦਿੱਤੇ ਗਏ ਸੀ ਮੇਰਾ ਫੋਨ ਖੋਲ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ ਫੋਨ ਵਾਪਸ ਲੈਣ ਲਈ ਬਹੁਤ ਜद्दोजहद ਕਰ ਰਹੀ ਹਾਂ ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ ਹੈ ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਹਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ ਔਰ ਹਾਲਾਂਕਿ ਉਹਦੇ 200 200 ਭੈਣਾਂ ਰਹਿ ਗਈਆਂ ਹੋਣੀਆਂ ਨੇ ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀ ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ ਮੈਨੂੰ ਹਿਮਿਲੇਟ ਕੀਤਾ ਗਿਆ ਸਟੇਜ ਦੇ ਉੱਤੇ ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹਿਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ ਜਿਹਨੂੰ ਮੈਂ ਬਹੁਤ ਪੇਸ਼ੀਐਂਸ ਦੇ ਨਾਲ ਫੇਸ ਵੀ ਕੀਤਾ ਸਾਹਮਣਾ ਕੀਤਾ ਉਹਨਾਂ ਦਾ ਸਾਰੀ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ ਮੈਨੂੰ ਇਹ ਲੱਗਿਆ ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਸਕਾਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ मेरा सच्ची दिल भर रहा है क्योंकि फील मैं फील हुआ मैं समझ सी मैं कल पर मैं कल नहीं सी। मैं मैं जो तो भी उस, आ, उस ਸ ਮੂਮੈਂਟ ਨੂੰ ਯਾਦ ਕਰਦੀ ਆ ਮੇਰੀ ਅੱਖਾਂ ਪਾਰਲਦੀਆਂ ਨੇ ਕਿਉਂਕਿ ਕੋਈ ਵੀ ਆਰਟਿਸਟ ਜਿ ਸਰਵ ਨਹੀਂ ਕਰਦਾ ਪਰ ਮੈਂ ਜਿੰਨਾ ਵੀ ਮੇਰੀ ਪਰਵਰਿਸ਼ਾ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਜਾਂ ਮੈਂ ਜੋ ਮੇਰੇ ਅੰਮੇ ਜਿਸ ਰਾਤ ਤੇ ਤੁਰੀਆਂ ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ ਜੋ ਮੈਂ ਧਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਹਿੰਮਤ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਮੈਂ ਜਿੰਨਾ ਜਿੰਨਾ ਵੀ ਕਹਾ ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਔਰ ਮੇਰੀਆਂ ਐਡਮਿੰਟਨ ਦੀਆਂ ਭੈਣਾਂ ਦੇ ਲਈ ਬਹੁਤ ਜਲਦੀ ਮੈਂ ਸਰਪ੍ਰਾਈਜ਼ ਲੈ ਕੇ ਆਉਂਗੀ ਕਿਉਂਕਿ ਜੇ ਉਥੋਂ ਮੇਰੀ ਕੋਸ਼ਿਸ਼ ਰਹੀ ਕਿ ਮਾਨਾ